ਲੈ ਬਈ, ਆਹ ਬੱਕਰੀ ਲਿਆਇਆ। ਕੀ ਨਾਮ ਬਾਈ ਦਾ? ਮਾਮਾ ਕਹਿੰਦੇ ਇਹਨੂੰ, ਸਾਰੀ ਦੁਨੀਆ ਮਾਮਾ ਕਹਿੰਦੀ ਆ। ਹਰੀਕੇ ਕਲਾਂ ਪਿੰਡ ਆ, ਸਰਪੰਚ ਦਾ ਮਾਮਾ।
ਉਹ ਪੁੱਛਿਆ ਨਹੀਂ ਮਾਮਾ ਯਾਰ, ਲੈ ਕੁਲਦੀਪ ਸਾਈ ਦੇ ਦੇ।
ਕੀ ਮੰਗਿਆ ਕੀ ਆ ਬਾਈ? ਕੀ ਮੰਗਿਆ ਜੀ?
ਇਹਨੂੰ ਪਤਾ ਹੀ ਨਹੀਂ, 11
ਬੋਲੀ ਬਈ, ਕੀ ਮੰਗਿਆ?
15,000 ਮੰਗਿਆ ਸੀ।
ਗੱਭਣ ਕਿੰਨੇ ਚਿਰ ਦੀ ਆ?
ਇੱਥੋਂ ਹੋਈ ਹੈ 2.5 ਮਹੀਨੇ ਦੀ ਆ।
ਤੁਸੀਂ 1500 ਪਾ ਸਕਦੇ ਨਾ ਬਈ, ਮੈਂ ਵੀ ਤੈਨੂੰ ਇੱਕ ਗੱਲ ਲਿਖਾਈ ਇਹਦੀ ਹੋਊਗੀ।
ਹਾਂ। ਚੱਲ ਲਿਖਾਈ ਇਹਨੂੰ ਪਾ ਦਿੰਨੇ ਯਾਰ, ਕੋਈ ਨਹੀਂ।
ਬਸ।
ਲਿਆ।
ਆ ਫੜੀ।
ਆਪਦੀ ਆਪਦੀ ਕਰਦੇ ਲਿਖਾਈ।
ਨਹੀਂ ਨਹੀਂ, ਬਸ ਤੈਨੂੰ ਹੁਣ ਕਹਿ ਤਾ।
ਕੋਈ ਨਹੀਂ ਹੁਣ।
ਜੇ ਤਾਂ ਅੜੀ ਕਰਕੇ ਸੌਦਾ ਦਿੰਦਾ ਨੂੰ ਕਿ ਰਹਿਣ ਦੇ।
ਖੁਸ਼ ਹੋ ਕੇ ਦਿੱਤੇ।
ਨਾ ਨਾ।
ਆ ਸਾਰੇ ਗਿਣ ਲਾ ਤੂੰ, ਗਿਣ ਕੇ ਹੀ ਦੇ ਦੇ।
ਬਸ ਯਾਰ ਤੂੰ ਫੜ ਲੈ।
ਗਿਣ ਕੇ ਦੇ।
ਲਿਖਾਈ ਕਰਵਾ ਦੇ ਆ ਬਾਲਾ ਬਣਾ।
ਲੈ ਵੀ ਆਹ ਬੱਕਰੀ ਕੁਲਦੀਪ ਨੇ 700 ਨਫੇ ਨਾਲ ਵੇਚਤੀ ਆ।
ਵੇ ਲੈ ਯਾਰ, ਕੋਈ ਹੋਰ ਦਵਾ ਦੇ, ਐ ਕਿਉਂ ਕਰਦਾ ਯਾਰ? ਥੋੜਾ ਦਿੱਤਾ।
ਕੁਲਦੀਪ ਬਾਈ, ਤੈਨੂੰ ਕੀ ਆਖ ਕੇ ਸੱਦਿਆ ਸੀ, ਦੱਸੀ ਯਾਰ ਬਾਈ।
ਮੈਂ ਤਾਂ ਆਇਆ ਸੀਗਾ, ਮੈਂ ਕਿਹਾ ਚੱਲ ਕਰ ਲਾਂਗੇ ਸੌਦੇ।
ਹਾਂ, ਤੈਨੂੰ ਸੱਦਿਆ ਸੀ ਵੀ ਤੈਨੂੰ ਦਵਾ ਕੇ ਭੇਜਾਂਗੇ ਕੁਛ ਨਾ ਕੁਛ ਨਫਾ। ਬਣ ਗਈ ਦਿਹਾੜੀ?
ਹਾਂ ਬਈ।
ਚੰਗੀ ਬਣ ਗਈ। ਠੀਕ ਆ ਕਿ ਨਹੀਂ? ਇਹ ਬਾਈ ਹਰੀਕੇ ਕਲਾਂ ਭਰਾਵਾ, ਮੰਡੀ ਭਾਵੇਂ ਛੋਟੀ ਆ, ਪਰ ਇਹ ਬੰਦੇ ਜ਼ਿੰਮੇਵਾਰੀ ਨਾਲ ਚੱਲਦੇ ਆ ਅਸੀਂ ਸਾਰੇ, ਤੇ ਫੇਰ ਜਾ ਕੇ ਗਾਂਹ ਸੌਦੇ ਸਿਰੇ ਚੜਾਈ ਦੇ।
ਯਾਰ ਬਾਈ ਕੇ ਆਇਆ।
ਹਾਂ।
ਰੋਟੀ ਪਾਣੀ ਬਣਿਆ ਆਪਦਾ ਸੋਹਣਾ, ਠੀਕ ਹੈ ਨਾ?
ਬਿਲਕੁਲ ਬਿਲਕੁਲ, ਹਾਂ, ਸਹੀ ਹੈ।
ਕਾਲੀ ਬੱਕਰੀ ਵੇਖ ਲੈ, ਕੋਲ ਖੜੀ ਆ ਉਹਨਾਂ ਦੀ।
ਲਓ ਯਾਰ, ਬੱਕਰੀ ਦਾ ਸੌਦਾ ਵੀ ਸਿਰੇ ਚੜ ਗਿਆ। ਲਓ ਵੀ ਮਿੱਤਰੋ, ਬੱਕਰੀ ਦਾ ਸੌਦਾ ਐਸ ਦਾ ਦੁਬਾਰਾ ਹੋ ਗਿਆ ਤੇ ਰੇਟ ਨਹੀਂ ਅਸੀਂ ਦੱਸਦੇ, ਕਿਉਂਕਿ ਰੇਟ ਵਾਰੀ-ਵਾਰੀ ਦੱਸਣ ਦੇ ਵਿੱਚ ਮੁੜ ਕੇ ਅਗਲੇ ਨੇ ਗਾਂਹ ਵੇਚਣੀ ਹੁੰਦੀ ਆ, ਦੂਜੀ ਵਾਰ ਫਿਰ ਸੌਦਾ ਹੋਣਾ। ਠੀਕ ਆ ਬਈ, ਬਹੁਤ ਬਹੁਤ ਧੰਨਵਾਦ। ਠੀਕ ਆ ਜੱਗੇ ਬਾਈ?
ਹਾਂਜੀ, ਠੀਕ ਹੈ ਬਾਈ।
ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Shonki Pb 30 channel ਦੇ ਨਾਲ। ਤੇ ਦੋਸਤੋ, ਦੂਜਾ ਚੈਨਲ ਆਪਣਾ ਮੱਝਾਂ ਗਾਵਾਂ ਦਾ ਹੈ, ਉਹਦਾ ਨਾਂ ਹੈਗਾ ਜੀ ਸੁਖਰਾਜ PB 30। ਤੇ ਅੱਜ ਦੋਸਤੋ ਅਸੀਂ ਆਏ ਆ ਬੱਕਰਾ ਮੰਡੀ, ਪਿੰਡ harikekalan, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਦੋਸਤੋ। ਤੇ ਸਵੇਰ ਸਵੇਰ ਦਾ ਵੇਲਾ ਹੈ ਤੇ ਹਜੇ 10-15 ਨਗ ਆਏ ਆ। ਬਾਕੀ ਵੀਰ ਹਜੇ ਤੁਰੇ ਆ ਘਰੋਂ, ਆ ਰਹੇ ਆ ਰਸਤੇ ਦੇ ਵਿੱਚ ਆ। ਤੇ ਇੱਕ ਸੌਦਾ ਹੋ ਰਿਹਾ ਹੈ, ਤੁਹਾਨੂੰ ਦਿਖਾਉਣੇ ਆ ਦੋਸਤੋ। ਆਹ ਪੱਠ ਦਾ ਦੋ ਦੰਦ ਮੂੰਹੋਂ ਆ ਪੱਠ, 10,000 ਬਾਈ ਨੇ ਮੰਗਿਆ, ਜੱਗਾ ਮੰਡੀ ਓਨਰ ਆ, ਉਹਦੇ ਕੋਲੇ ਆ ਇਹ। ਤੇ ਉਹ ਆਂਦਾ ਮੈਂ ਨਿੱਕਾ ਜਿਹਾ ਮੁੱਲ ਹੀ ਕੀਤਾ ਤੇ ਪਰ ਕਰਦਿਆਂ ਕਰਾਉਂਦਿਆਂ ਅਸੀਂ 8000 ਤੇ ਪਹੁੰਚੇ ਆ। ਬਾਈ ਕੁਲਦੀਪ ਕੋਟ ਭਾਈ ਵਾਲਾ ਲੈਂਦਾ। ਅੱਗੇ ਵੇਖੋ ਹੁਣ ਕੀ ਬਣਦਾ। ਹਾਂ ਬਾਈ, ਕਿੰਨੀ ਕੁ ਕਸਰ ਰਹਿ ਗਈ?
ਬਈ ਕਸਰ ਆ ਹਜੇ ਯਾਰ। ਮੈਂ ਆਖਿਆ 9 ਦੀ ਲੈ ਜਾ। ਇਹਦਾ ਕਰਕੇ ਮੇਰੀ ਮੰਡੀ ਤੇ ਆਇਆ।
ਹਾਂ।
ਆਪਾਂ ਇਹਦਾ ਮਾਣ ਕਰਕੇ ਕਹਤਾ।
ਲੈ ਵੀ ਕੁਲਦੀਪ ਗਿਣੀ ਜਾਂਦਾ ਪੈਸੇ। ਹੁਣ ਕਿਵੇਂ ਕਰਤੀ?
ਲਿਖਾਈ ਤੂੰ ਕਰਾਉਣੀ ਆ।
ਲਿਖਾਈ ਕਰਾ ਦੇ ਬਸ, ਲੈ ਜਾ ਜਾ, 8.5 ਦੀ ਲੈ ਜਾ।
ਹੁਣ ਤੂੰ ਕਰਾਉਣੀ ਆ ਹੁਣ।
ਲੈ ਵੀ ਦੱਛਣ ਦੀ ਫੈਸਲਾ।
ਸਾਰੀਆਂ ਗੱਲਾਂ ਤੇਰੀਆਂ।
ਹਰ ਜੀ, ਹੁਣ ਸਾਰਿਆਂ ਤੋਂ ਕਰਦੇ ਆਂ ਆਪਾਂ।
ਆਪੋ ਆਪਣੀ ਕਰਦੇ, ਕਲੇਸ਼ ਨਾ।
ਚੱਲ ਵੀ ਨਿਬੜ ਗਿਆ ਕੰਮ, ਬਸ ਨਿਬੜ ਗਿਆ ਬਾਈ।
ਨਹੀਂ, ਨਹੀਂ।
ਲਿਖ ਦੇ ਬਾਬਾ।
ਕਰਾਓ ਬੋਣੀ ਯਾਰ ਭਰਾ।
ਕਰਾਓ ਬੋਣੀ, ਕਰਾਓ ਬਈ।
ਬਸ ਇਹਨੂੰ ਲੈਣੀਆਂ ਕਰੀ ਇਹਦੇ।
ਹਾਂ ਸਹੀ ਗੱਲ। ਲੈ ਵੀ ਆਪਾਂ ਬਾਈ ਇਹਦੇ ਤੇ ਸਿਰ ਤੇ ਸੇਵਕ ਮੜਾਕ ਵਾਲੇ ਤੇ ਸੌਦਾ ਨੇੜੇ ਕਰਕੇ ਤੇ ਉਦੋਂ ਬਾਅਦ ਫਿਰ ਵੀ ਵਾਧਾ ਘਾਟਾ ਹੁਣ ਕਰਮਾਂ ਦਾ ਕਰਾਓ ਬੋਣੀ ਯਾਰ ਲੱਗਣ
ਨਹੀਂ ਨਹੀਂ, ਕਰਮਾਂ ਦਾ ਇਹਨੂੰ ਲੈਣੀਆਂ ਕਰੇ ਉਹਦੇ ਚੰਗੇ ਥਾਂ ਲੱਗਣ।
ਹੈਗੇ ਖੁੱਲੇ।
ਨਾ।
ਚੱਲ ਦੇ ਦਿੰਦੇ ਕੋਈ ਨਹੀਂ।
ਕੋਈ ਨਹੀਂ,
ਕਰ ਲੈਨੇ, ਖੁੱਲੇ ਵੀ ਕਰ ਲੈਨੇ। ਲਓ ਵੀ ਪਹਿਲਾ ਸੌਦਾ ਸਿਰੇ ਚੜ ਗਿਆ harikekalan bakramandi ਤੇ। ਤੇ ਬਾਈ ਮੱਲਣ ਵਾਲੇ ਵੀ ਆਏ ਬੈਠੇ ਆ ਉਧਰ।
ਤੇਰਾ ਸੌਦਾ ਕਿ ਨਾ ਅੱਖ ਤੇਰੀ ਸਿਉਣੇ ਦੀ ਘੁੰਡਰ ਹੈ, ਇਹਨੂੰ ਨਿਆਂ ਦੇ ਸਕਦਾ।
ਤੇ ਅਗਲਾ ਸੌਦਾ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਉਹਨੇ ਵੀ ਰੁਪਈਏ ਆਉਣੀ ਗੱਲ ਵੀ ਪੂਰੇ ਡੱਕ ਮੈਂ ਵਟਿਆ।
ਲਓ ਵੀ ਸੱਜਣੋ, ਆਹ ਪੱਠ ਦਾ ਸੌਦਾ ਪਹਿਲਾਂ ਸੁਬਾਹ ਹੋਇਆ ਸੀਗਾ, ਬਾਈ ਕੁਲਦੀਪ ਕੋਟ ਭਾਈ ਵਾਲੇ ਨੇ ਲੈ ਲਈ ਸੀ ਇਹ ਤੇ harikekalan bakramandi ਤੇ। ਇਸ ਤੋਂ ਬਾਅਦ ਬਾਈ ਬੱਬੂ ਨੇ ਲੈ ਲਈ ਇਹ ਛੱਤਿਆਣੇ ਵਾਲੇ ਨੇ। ਤੇ ਹੋ ਗਿਆ ਬਾਈ ਸੌਦਾ ਕਲੀਅਰ? ਠੀਕ ਹੈ। ਤੇ ਮੁੱਲ ਆਪਾਂ ਦੱਸਦੇ ਨਹੀਂ ਕਿਉਂਕਿ ਗਾਂਹ ਵੇਚਣੀ ਹੁੰਦੀ ਆ ਤੇ ਲਿਖਾਈ ਆਪੋ ਆਪਣੀ ਆ, ਤੇ ਸੌਦਾ ਆਪਾਂ ਇਹ ਦੱਸ ਨਹੀਂ ਸਕਦੇ ਬਾਈ ਜੀ ਵੀ ਕਿੰਨੇ ਦਾ ਹੋਇਆ, ਕਿਉਂਕਿ ਮੁੜ ਕੇ ਇਹਨਾਂ ਨੇ ਗਾਂਹ ਪਾਉਣਾ ਹੁੰਦਾ ਜਾਨਵਰ। ਠੀਕ ਆ ਬਾਈ ਕੁਲਦੀਪ, ਓਕੇ ਹੋ ਗਿਆ ਕੰਮ, ਪੈਸੇ ਆ ਗਏ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਪਤਾ ਕੀ ਗੱਲ ਹੈ, ਹੱਥ ਬੰਨ ਕੇ ਬੇਨਤੀ ਹੈ, ਮੈਂ ਆਉਣੀ ਤੇਰਾ ਦਾ ਇਹ ਆਉਣੀ, ਮੈਂ ਤੈਨੂੰ ਆਂਦਾ
ਗਿਆਨੀ ਮੂੰਹ ਉਰੇ ਨੂੰ ਰੱਖਿਆ ਕਰ।
ਉਹ ਨਾ ਛੱਡੀ ਯਾਰ, ਲੈ ਜਾ ਯਾਰ, ਆਪੋ ਆਪਣੀ ਕਰਾਤੇ ਨੂੰ ਮਾਰੀ ਜਾਂਦੇ ਯਾਰ।
ਕਾਹਦਾ ਸੌਦਾ ਹੋ ਗਿਆ? ਕੀ ਆਂਦਾ?
ਬਾਈ ਯਾਰ 20 ਦਿਨ ਪਹਿਲਾਂ 5000 ਦੀ ਇਹ ਤੋਂ ਲਈ ਆ, 20 ਦਿਨ ਹੋ ਗਏ ਸਾਂਭੀ ਨੂੰ, 15 ਦਿਨ ਹੋ ਗਏ ਘਰੇ ਬਣੀ ਨੂੰ।
ਅੱਛਾ
ਮੈਂ ਕਿਹਾ ਵੀ ਖਾਲੀ ਸਮਝ ਕੇ ਸੌਦਾ ਕਰ ਲਓ।
ਠੀਕ ਆ।
ਇਹ ਨਫਾ ਤਾਂ ਕੀ ਦੇਣਾ, ਉਲਟੇ ਘਟਾਈ ਜਾਂਦੇ ਲੈ।
ਉਹ ਬੰਦਾ ਤਾਂ ਚੰਗਾ ਯਾਰ, ਬੰਦਾ ਚੰਗਾ ਏ, ਆਪਣੀ ਮੰਨਦਾ ਯਾਰ, ਪਾਈ ਦੀ ਮੰਨਣਗੇ।
ਨਹੀਂ ਜੇ ਤੂੰ ਸੱਚ ਜਾਣੇ ਨਾ, ਇਹ ਚੰਗਾ ਕਰਕੇ ਤਾਂ ਮੈਂ ਬੋਲਦਾ ਨਹੀਂ ਯਾਰ। ਉਹ ਯਾਰ ਪੈਸੇ ਦਾ
ਪੈਸਿਆਂ ਦੀ ਤਾਂ ਕੋਈ ਗੱਲ ਨਹੀਂ, ਪੈਸਿਆਂ ਦਾ ਤਾਂ ਟੈਨਸ਼ਨ ਨਾ ਮੰਨ ਤੂੰ।
ਜਿੰਨੇ ਹੈਗੇ ਦੇ ਦੇ ਤੂੰ, ਪੈਸਿਆਂ ਦਾ ਕੋਈ ਗੱਲ ਨਹੀਂ।
ਪੈਸੇ ਤਾਂ ਤੈਨੂੰ ਆਂਦਾ ਵੀ ਨਹੀਂ ਉਹ। ਇਹ ਜਦੋਂ ਤੇਰੀ ਬਾਂਹ ਫੜਾ ਦਿੰਦਾ ਕਿਸੇ ਨੂੰ, ਜੇ ਕਿਤੇ ਨਾ ਹੋਣ ਤਾਂ ਫਿਰ ਇਹ
ਲੈ ਆਪਾਂ ਬੰਦੇ ਪੈਸਿਆਂ ਪਿੱਛੇ ਤੈਨੂੰ ਆਖਿਆ ਨਹੀਂ।
ਹਾਂ।
ਪੂਰਾ ਪੰਜ ਆ ਗਈ ਓਏ।
ਪੂਰੇ ਹੀ ਨਿਕਲੇ ਆ। ਬਾ ਲਿਖਾਈ ਇਹ ਕਰਾ ਦੀ।
ਪਵਨ ਯਾਰ ਜੈ ਜੇ ਗੱਲ ਕਰ, ਧੱਕਾ ਮੈਨੂੰ ਵੀ ਨਾ ਮਾਰ, ਮੈਂ ਆਉਣੀ ਤੈਨੂੰ
ਛੋਰ ਨੂੰ ਪਤਾ ਹੈ? ਆ ਫੜਤਾ ਲੈ, ਫੜਤਾ ਲੈ,
ਬਾ ਲਿਖਾਈ ਕਰਾ ਦੀ
ਨਹੀਂ ਯਾਰ ਧੱਕਾ ਨਾ ਕਰ।
ਆ ਲੈ, ਆ ਵੇਖੀ ਹੱਥ ਕਰ।
ਗਿਆਨੀ ਮੂੰਹ ਉਰੇ ਨੂੰ ਰੱਖਿਆ ਕਰ ਖਾਂ ਯਾਰ,
ਓਏ ਪੈਸੇ ਨਹੀਂ ਇੱਕ ਤਾਂ ਫੜਦਾ ਫੜਾਉਣੇ ਪੈਂਦੇ
ਪਵਨ ਪਤਾ ਕੀ ਗੱਲ ਹੈ ਯਾਰ, ਵੀ ਮੈਂ ਤੇਰੇ ਅੱਗੇ ਬੋਲਣਾ ਤਾਂ ਕੁਛ ਹੈ ਨਹੀਂ, ਪਰ ਪਤਾ ਕੀ ਗੱਲ ਹੈ, ਨਾ ਮੈਨੂੰ ਮਾਰੀ ਤੇ ਨਾ ਇਹਨਾਂ ਨੂੰ ਮਾਰ, ਮੈਂ ਆਉਣੀ ਆ ਦਾ
ਆ ਫੜ,
ਜਾਇਜ਼ ਕਰ।
20 ਦਿਨ ਪਹਿਲਾਂ
ਆਹ ਕਰਦਾ ਕੁਲਦੀਪ ਕਰਦਾ
ਆ ਫੜ, ਆ ਫੜ।
ਬਸ।
ਬਾ ਲਿਖਾਈ ਕਰਾ ਦੇ ਯਾਰ ਪਵਨ, ਜਾ ਰੱਖ ਲੈ ਖਰੇ ਪਰੇ ਰੱਖ ਲੈ ਜਾ।
ਚੱਕ ਵੀ ਸੌਦਾ ਹੋ ਗਿਆ।
ਬਸ ਹੁਣ ਤੈਨੂੰ ਪਾਤੀ ਜਿਹੜਾ ਕੁਛ
ਬਾ ਤੂੰ ਹੁਣ ਛੱਡ ਯਾਰ।
ਲੈ ਵੀ ਰੇਟ ਨਹੀਂ ਅਸੀਂ ਦੱਸ ਸਕਦੇ, ਇਹਨਾਂ ਦਾ ਆਪਸਰੀ ਜੀ।
ਮੈਂ ਇਹਨੇ 10 ਮਿੰਟਾਂ ਉਹ ਜੇ ਤੂੰ ਸੱਚ ਜਾਣੇ ਨਾ ਧਰਮੋ ਧਰਮੀ ਗੱਲ ਆ, ਪਵਨ ਤੇਰਾ ਕਰਕੇ ਬੱਕਰੀ ਦੇਤੀ ਆ, ਖੜਾ ਕੋਲੇ ਕੁਛ ਵੀ ਨਹੀਂ ਲਿਆ, ਘੰਟਾ ਹੀ ਆ 20 ਦਿਨ
ਬਾਕੀ ਵੀਡੀਓ ਦੇ ਵਿੱਚ ਉਹਨੇ ਦੱਸਤਾ ਵੀ ਕਿੰਨੇ ਦੀ ਗਈ ਸੀ, ਕੀ ਸੀਗਾ, ਤੇ ਬਾਕੀ ਕੁਝ ਨਹੀਂ ਦੱਸਦੇ ਅਸੀਂ, ਤੁਸੀਂ ਵੀਡੀਓ 'ਚ ਪਤਾ ਲਾਉਣਾ। ਲੈ ਵੀ ਸਿਰੇ ਚੜਾਤਾ ਸੌਦਾ harikekalan bakramandi ਦੇ। ਬਈ ਉਹੀ ਬਾਪੂ ਐ ਨੂੰ ਕਰਾਂ ਆ ਬੱਕਰੀਆਂ ਬਾਈ ਭਿੜੀ ਜਾਂਦੀਆਂ ਤੇਰੀਆਂ।
ਸਮਝੀ ਆਪਾਂ ਤਾਂ ਸੁਣਾਈ ਆ ਇਹ ਤਾਂ ਗਈ ਇਹਦੇ
ਇਹ ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। harikekalan bakramandi ਤੇ ਸੌਦਾ ਹੋਇਆ ਤੇ ਪਵਨੇ ਨੇ ਬਾਈ ਜੀ ਮੰਡੀ ਓਨਰ ਆ ਸੂਰੇ ਵਾਲੇ ਦੇ, ਉਹ ਵੀਰ ਲੈ ਗਿਆ ਪੱਠ।
ਕੋਈ ਐ ਨਹੀਂ ਬੰਦੇ ਕਈ ਵਾਰੀ ਸਾਡੇ ਕੋਲੇ ਵੀ ਅਸੀਂ ਲਿਖਾਈ
ਠੀਕ ਆ ਬੱਬੂ ਬਾਈ, ਓਕੇ ਹੋ ਗਿਆ?
ਕੱਲ ਗੱਲ ਕਰਾਂਗੇ।
ਠੀਕ ਆ ਬਾਈ, ਠੀਕ। ਲਓ ਵੀ ਇੱਕ ਸੌਦਾ ਹੋਰ ਕਰਦੇ ਆ ਬਾਈ ਸੇਵਕ ਮੜਾਕ ਨਾਲ। ਤੇ ਇਹਦੇ ਕੋਲ ਬਰਬਰੀਆਂ ਇੱਕ ਤਾਂ ਵੇਚਤੀ ਇਹਨੇ, ਬਾਹਲੇ ਨਫੇ ਨਾਲ ਦੇ ਦੀ ਉਹ ਤਾਂ।
ਪਤਾ ਕੀ ਗੱਲ ਹੈ ਯਾਰ, ਭਾਵੇਂ ਆਪਦੀ ਬੰਦਾ ਜ਼ਿੰਮੇਵਾਰੀ ਵੀ ਆਦਰ ਰੱਖ ਕੇ 100 ਲਿਖਾਈ ਦਾ ਵੀ ਘੱਟ ਦੇਈਦਾ ਵੀ ਹਾਂ, 2.5 ਮਹੀਨੇ ਦੀ ਗੱਲ।
ਇੱਕ ਆ ਇਹ ਗੱਬਣਾ ਬਾਈ ਬੱਕਰੀ 2.5 ਮਹੀਨੇ ਦੇ। ਮੁੱਲ ਕੀ ਹੈ ਇਹਦਾ ਬਈ ਜਾਇਜ਼?
10,500।
ਤੇ ਆਪਣੇ ਹੱਥੇ
ਬਸ ਤੁਹਾਡਾ ਮਾਨ ਤਾਨ ਕਰ ਦਾਂਗੇ ਵਿੱਚੋਂ। 500-500 ਘੱਟ ਦੇ ਦਿਓ, 10,000 ਦੀ ਲੈ ਜਾਓ।
ਕਿੰਨਾ ਕੁ ਮਾਨਤਾਨ? ਮਾਨਤਾਨ ਤਾਂ ਹੱਥ 'ਚ ਫੜਿਆ ਜਿਹੜਾ ਹੈਦਾ ਵੀ ਹੁੰਦਾ ਤੇ ਮਾਨਤਾਨ
ਨਹੀਂ ਨਹੀਂ, ਹੱਥ ਬੰਨ੍ਹਣ ਵਾਲਾ ਯਾਰ। 2.5 ਮਹੀਨੇ ਦੀ ਗੱਭ ਵਾਲੀ ਪਰਚੀ ਹਾਂ ਬਾਈ, ਇਹ ਤਾਂ ਬਾਈ ਯਾਰ ਬੱਕਰੀ ਖਾਲੀ ਨਿਕਲ ਜੇ, ਬੱਚੇ ਹੀ ਰੜਕੀ ਜਾਂਦੇ, ਚੈੱਕ ਕਰ ਲੈ ਭਾਵੇਂ।
ਗਰੰਟੀ ਦਾ ਹੈ ਨਾ? ਠੀਕ ਹੈ। ਨਹੀਂ, ਉਹ ਤਾਂ ਸਾਨੂੰ ਇੰਨੀ ਡਾਕਟਰੀ ਨਹੀਂ ਨਾ ਆਉਂਦੀ। ਲਓ ਵੀ ਆਹ ਬਾਈ 2.5 ਮਹੀਨਿਆਂ ਦੀ ਗੱਭਣ ਬੱਕਰੀ ਬਾਈ ਦੱਸੀ ਜਾਂਦਾ ਤੇ ਗਾਰੰਟੀ ਹੈ ਇਹਦੀ, ਤੇ ਸੌਦਾ ਹੁਣ ਕਰਦੇ ਆ ਆਪਾਂ।
ਨਹੀਂ, ਤੂੰ ਸਾਰਾ ਕੁਝ ਜਾਣਦਾ।
ਲੱਗਦੀ ਤਾਂ ਗੱਭਣਾ ਯਾਰ ਬੱਕਰੀ ਭਾਰੀ ਆ, ਵੇਚਣੀ ਆ ਗਾਂ ਯਾਰ।
ਨਹੀਂ ਭਾਰੀ
ਉਰੇ ਕਰ। ਹਾਂ ਹਾਂ, ਸਾਈ ਤਾਂ ਕੱਢ ਲਿਆ।
ਪੈਸੇ ਹੀ ਲੈ ਲਾ ਸਾਈ ਕੀ ਦੇਣੀ
ਉਹ ਪੈਸੇ ਭੱਜੇ ਆ।
ਕਾਹਦੇ
ਤਾਂ ਪ੍ਰੇਮ ਦਾ ਹੀ ਹੈ ਯਾਰ।
ਬੱਕਰੀ ਦੇ।
ਕੀ ਆਂਦਾ ਹੁਣ ਇਹ?
ਇਹ 9 ਕਹਿੰਦਾ, ਇਹਨੇ 7 ਕਿਹਾ, ਮੈਂ ਲਿਖਾਈ ਕਹਿਤੀ ਸੀ।
ਕਿਆ
ਕਰ ਹੱਥ ਬਈ ਓਏ।
ਲੈ ਬਾਲਾ
ਕਰ ਲੈ ਹੱਥ ਹੁਣ। ਗੁਰਦੁਆਰੇ ਤਾਂ ਐ ਕਰ ਲੈਣਾ ਹੱਥ।
ਮੇਰੀ ਗੱਲ ਸੁਣ, ਬਗਾਰੀ ਧੱਕਾ ਕਰੇਗਾ ਤੂੰ ਯਾਰ, ਪਤਾ ਕਿ ਇਹ ਬੰਦਾ ਲਿਆ ਯਾਰ।
ਬਾਈ ਧੱਕਾ ਤਾਂ ਹੋਣਾ ਹੀ ਹੋਣਾ, ਸਿੱਧੀ ਗੱਲ ਹੈ। ਤੁਹਾਡੇ ਨਾਲ ਧੱਕਾ ਨਾ ਕਰਾਂਗੇ ਜੀ, ਸਾਡੀ ਮੰਡੀ ਕਿਵੇਂ ਚੱਲੂਗੀ?
ਥੋੜਾ ਥੋੜਾ ਧੱਕਾ ਤਾਂ ਹੋਣਾ ਹੀ ਆ, ਤੇਰੇ ਨਾਲ ਹੀ ਹੋਊਗਾ, ਇਹਦੇ ਨਾਲ ਹੀ ਹੋਊਗਾ।
ਸਾਡੀ ਮੰਡੀ ਕਿਵੇਂ ਚੱਲੂਗੀ?
ਯਾਰ ਜਾਇਜ਼ ਗੱਲ ਕਰੀ।
ਬਸ ਜੈ ਜੀ ਕਰਦੇ ਕੋਮੇ ਹੈ ਕੋਮੇ ਕਰ ਦਿੰਨਾ,
ਕਰ ਓਏ, ਕਰ ਕਰ ਦੇ,
ਕਰ ਦੇ।
ਹੈਂ ਠੀਕ ਹੈ।
ਕਰ ਦੇ, ਮੈਨੂੰ ਕੀ ਆ ਨਾਲ ਲੈ।
ਪਾ ਲੈ ਜੇਬ 7500।
ਨਹੀਂ ਯਾਰ, ਧੱਕਾ ਕਰ।
ਬਸ ਚੁੱਪ ਕਰਕੇ ਜੇ
7,500 ਚ ਲਿਖਾਈ ਤੂੰ ਕਰਾ ਦੇ।
ਲਿਖਾਈ ਤੂੰ ਕਰਾਉਣੀ ਹੈ।
ਨਾ, 7,500 ਚ ਲਿਖਾਈ ਤੂੰ ਕਰਾ ਦੇ।
ਮੇਰੀ ਸੁਣ ਲੈ ਗੱਲ, ਸੁਣ ਮੇਰੀ ਗੱਲ, ਤੁਸੀਂ ਦੋਨੇ ਨਾ ਕਰੋ, ਸੁਣੋ 100 100
7,500 ਚ ਲਿਖਾਈ ਤੂੰ ਕਰਾ ਦੇ।
ਆਪੋ ਆਪਦੀ ਗੱਲ।
ਦਾ ਮੈਂ ਵੀ ਲਊਂਗਾ, ਤੁਸੀਂ ਦੋਨੇ ਨਾ ਕਰੋ, ਲਿਖਾਈ ਮੈਂ ਕਰਾ ਦਿੰਨਾ।
ਨਾ ਨਾ, 7,500 ਚ ਲਿਖਾਈ ਸੇਵ ਕਰਾ ਦੇ। ਨਹੀਂ, ਸੇਵ ਕਰਾਊਗਾ 7.5।
ਨਹੀਂ, ਮੈਂ ਕਰਾ ਦਿੰਨਾ ਬਾਈ।
ਆ ਲੈ ਫਿਰ, ਮੈਂ ਤੇਰਾ ਮਾਨ ਤਾਂ ਨਹੀਂ ਕੀਤਾ ਜੀ।
ਉਹ ਆਪੋ ਆਪਣੀ ਆਪੋ
ਮਾਨਤਾ ਨਹੀਂ ਇਹ ਬਸ।
ਤੈਨੂੰ ਮੈਂ ਕਹਿੰਦਾ ਭੋਮੇ ਨੂੰ ਹੁਣ ਮੈਂ ਦੱਸਦਾ ਵੀ ਕਿਹਦੋਂ ਕਿੰਨੇ ਦੀ ਪੱਟ ਲਈ ਹੈ।
ਆਪੋ ਆਪਣੀ ਉਹ
ਲਿਖਾਈ ਤੂੰ ਕਰਾ ਦੇ 7.5।
ਨਹੀਂ, ਧੱਕਾ ਨਹੀਂ ਕਰਨਾ।
ਉਹ ਨਹੀਂ ਮੰਨ
ਆਪੋ ਆਪਣੀ, ਤੂੰ ਪੈਸੇ
ਨਹੀਂ,
ਵੀ, ਉਹ
ਦੇ ਯਾਰ,
ਤੂੰ
ਮੰਨ ਯਾਰ।
ਤੂੰ ਪੈਸੇ ਦੇ।
ਕਰਾਉਣੀ ਸਮਝਦੀ, ਮੈਂ ਤੈਨੂੰ ਦੱਸਦਾ ਹੁਣ ਵੀ ਕਿੰਨਾ ਨਫਾ ਆਇਆ, ਤੈਨੂੰ ਸਾਰੀ ਗੱਲ ਦੱਸਦਾ ਨਾਲੇ।
ਓ ਗਿਆਨੀ ਉੱਠ ਕੇ ਆ, ਤੂੰ ਉੱਠੇ, ਉੱਠ ਕੇ ਆ।
ਦਿਓ ਪੈਸੇ ਨਵੇੜੋ।
ਪੈਸੇ ਤਾਂ ਦਿੰਦਾ।
ਲਿਖਾਈ ਕਿਹਦੀ ਕਰਤੀ ਹੁਣ?
ਆ ਲੈ ਫੜੀ।
ਆਪੋ ਆਪਣੀ 1000 2 3 4 5
ਆਪੋ ਆ ਗਾੜੀਆਂ ਹਵਾ ਕਹਿੰਦਾ ਇਹ ਪਾਪੜਾ ਕੇ ਵਾਲਾ ਹੈ, ਇਹ ਪੱਕਾ ਜਾ ਰਹਾ ਹੈ ਪੂਰਾ।
ਇਹ ਆਪਾਂ ਨੂੰ ਹਰੀਕਾ ਸਿੱਧਾ ਪੈਂਦਾ ਤੂੰ
6
ਹਾਂ, ਗੱਡੀਆਂ ਉਹ ਕਹਿੰਦਾ ਹੈ।
7।
ਮੇਰਾ ਵੀ ਨਹੀਂ।
ਲਿਖਾਈ ਕਰਾ ਦੀ ਬਾਈ ਬਸ।
ਅਹਮ ਆਪੋ ਆਪਣੀ ਜੱਗੇ।
ਧੱਕਾ ਨਹੀਂ।
ਆ ਯਾਰ ਕੋਈ ਹੁੰਦਾ ਆ, ਆਹ ਕੁਛ ਹੁੰਦਾ।
ਨਹੀਂ ਜੱਗੇ, 100 100 ਦੇ ਲਿਖਾਈ ਦਾ ਤੇ 100 100 ਦਿਓ ਤੁਸੀਂ ਮੈਨੂੰ।
ਉਹ ਨਹੀਂ ਚਾਚਾ ਪ੍ਰਾਜ ਗਿਆ ਉਹ ਨਹੀਂ ਤੂੰ ਮਾਰਾ ਉਹਦੀ ਦੂਰ ਨੂੰ ਮਾਰ ਕੇ ਤੂੰ ਬਾਬਾ ਦੀ ਕੱਦ ਮਾਰਾ।
1 3
ਸਿਰੇ ਤਾਂ ਮੈਂ ਚੜਾਇਆ ਸੌਦਾ।
ਆਹ ਗਾੜੀਆਂ ਤੇ ਨਹੀਂ ਕੋਈ ਨਹੀਂ ਮਿਲਦਾ।
5
ਆਹੋ,
ਜੁੜਿਆ ਟੱਪ ਦੋ 7.5 ਬਣਾ।
ਜੋੜ ਜੋੜ ਜੋੜ।
ਜੁੜਿਆ ਜਾ।
ਇੱਕ ਐ ਤੈਨੂੰ ਬੱਕਰਾ ਦਵਾਂ।
ਚੱਲ ਇਧਰੋਂ ਤੂੰ ਰੱਖ ਲਈ।
13, 14, 15, ਓਕੇ। ਹੁਣ ਯਾਦ ਕਰਾਓ, ਹੁਣ ਕੱਟ।
ਹੁਣ ਕਰਾ ਬਈ।
ਉਹ ਕੱਟ।